ਨਿਹੰਗ ਸਿੰਘਾਂ ਦੇ ਵੱਲੋਂ ਇੱਥੇ ਫਿਲਮ ਦੇ ਪੋਸਟਰ ਫਾੜ ਦਿੱਤੇ ਗਏ। ਤਾਂ ਇੱਥੇ ਵੀ ਇੱਕ ਪੋਸਟਰ ਲੱਗਿਆ ਹੋਇਆ ਸੀ ਜਿਹੜਾ ਉਹਨਾਂ ਦੇ ਵੱਲੋਂ ਉਤਾਰ ਦਿੱਤਾ ਗਿਆ। ਜੇ ਮੈਂ ਗੱਲ ਕਰਾਂ ਤਾਂ ਦੂਜਾ ਸ਼ੋਅ ਵੀ ਉਹਨਾਂ ਦੇ ਵੱਲੋਂ ਕੈਂਸਲ ਕਰਾ ਦਿੱਤਾ ਗਿਆ ਹੈ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਸਿਨੇਮਾ ਦੇ ਗਲਿਆਰਿਆਂ ਦੇ ਵਿੱਚ ਇੱਕ ਫਿਲਮ ਦੀ ਬਹੁਤ ਹੀ ਜ਼ਿਆਦਾ ਚਰਚਾ ਸੀ, ਬੜਾ ਹੀ ਕਰੇਜ਼ ਦੇਖਣ ਨੂੰ ਮਿਲਿਆ ਸੀ ਫਿਲਮ ਰਿਲੀਜ਼ਿੰਗ ਤੋਂ ਪਹਿਲਾਂ, ਕਿਉਂਕਿ ਰੱਜ ਕੇ ਪ੍ਰਮੋਸ਼ਨ ਫਿਲਮ ਦੀ ਕੀਤੀ ਗਈ ਸੀ। ਮੈਂ ਗੱਲ ਕਰ ਰਹੀ ਹਾਂ ਅਕਾਲ ਫਿਲਮ ਦੀ। ਅੱਜ PVR Patiala cinema ਘਰਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਫਿਲਮ ਨੂੰ ਲੈ ਕੇ ਥੋੜਾ ਵਿਰੋਧ ਜਤਾਇਆ ਜਾ ਰਿਹਾ। ਵਿਰੋਧ ਕਿਉਂ ਹੈ, ਕੀ ਹੈ, ਇਹ ਤਾਂ ਪਤਾ ਨਹੀਂ, ਪਰ ਨਿਹੰਗ ਸਿੰਘਾਂ ਦੇ ਵੱਲੋਂ ਇੱਥੇ ਫਿਲਮ ਦੇ ਪੋਸਟਰ ਫਾੜ ਦਿੱਤੇ ਗਏ। ਜੇ ਗੱਲ ਕਰੀਏ ਤਾਂ ਫਿਲਮ ਦਾ ਪੋਸਟਰ ਹੈ ਜਿਸ ਨੂੰ ਉਸ ਮੁੱਦਾ ਕਰਕੇ ਜਿਹੜਾ ਉਹ ਰੱਖ ਦਿੱਤਾ ਗਿਆ ਹੈ ਤੇ ਲਗਾਤਾਰ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਬਾਹਰ ਆ ਕੇ ਪ੍ਰੋਟੈਸਟ ਵੀ ਕੀਤਾ ਹੈ, ਸਿਨੇਮਾ ਦੇ ਬਾਹਰ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ। ਤੇ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਵੀ ਇੱਕ ਪੋਸਟਰ ਲੱਗਿਆ ਹੋਇਆ ਸੀ ਜਿਹੜਾ ਉਹਨਾਂ ਦੇ ਵੱਲੋਂ ਉਤਾਰ ਦਿੱਤਾ ਗਿਆ। ਹਾਲਾਂਕਿ ਫਿਲਮ ਇੱਕ ਇਤਿਹਾਸਿਕ ਫਿਲਮ ਹੈ, ਇਤਿਹਾਸਿਕ ਫਿਲਮ ਹੈ ਤੇ ਇਸ ਫਿਲਮ ਦੇ ਵਿੱਚ ਕੁਝ ਅਜਿਹਾ ਸੀ, ਇਹ ਹਜੇ ਉਹਨਾਂ ਨੇ ਰਿਵੀਲ ਨਹੀਂ ਕੀਤਾ ਵੀ ਉਹ ਕਿਉਂ ਇਸ ਫਿਲਮ ਨੂੰ ਲੈ ਕੇ ਵਿਰੋਧ ਜਤਾ ਰਹੇ ਹੈ। ਜੇ ਮੈਂ ਗੱਲ ਕਰਾਂ ਤਾਂ ਦੂਜਾ ਸ਼ੋਅ ਵੀ ਉਹਨਾਂ ਦੇ ਵੱਲੋਂ ਕੈਂਸਲ ਕਰਾ ਦਿੱਤਾ ਗਿਆ ਹੈ। ਤਾਂ ਅੱਜ ਸਿਨੇਮਾ ਘਰਾਂ ਦੇ ਵਿੱਚ ਇੱਕ ਫਿਲਮ ਰਿਲੀਜ਼ ਹੋਈ ਸੀ ਅਕਾਲ, ਗਿੱਪੀ ਗਰੇਵਾਲ ਦੀ ਇਹ ਫਿਲਮ ਹੈ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ। ਤਾਂ ਇਸ ਫਿਲਮ ਨੂੰ ਲੈ ਕੇ ਕਾਫੀ ਜ਼ਿਆਦਾ ਕਰੇਜ਼ ਜਿਹੜਾ ਲੋਕਾਂ ਦੇ ਵਿੱਚ ਦੇਖਿਆ ਗਿਆ ਸੀ, ਪਰ ਜੇ ਇਤਿਹਾਸਿਕ ਫਿਲਮ ਹੋਣ ਦੇ ਨਾਤੇ ਮੈਂ ਗੱਲ ਕਰਾਂ ਤਾਂ ਫਿਲਮ ਦੇ ਵਿੱਚ ਓਨਾ ਕੁ ਰਿਸਪੌਂਸ ਨਹੀਂ ਆਇਆ, ਫਿਲਮ ਨੂੰ ਦੇਖਣ ਲੋਕ ਪਹੁੰਚੇ ਨਹੀਂ। ਪਰ ਜਿੰਨੇ ਕੁ ਲੋਕ ਪਹੁੰਚੇ ਸੀ ਉਹਨਾਂ ਦੇ ਰਿਵਿਊ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਫਿਲਮ ਕਿਵੇਂ ਦੀ ਸੀ। ਪਰ ਜੇ ਮੈਂ ਗੱਲ ਕਰਾਂ ਤਾਂ ਵਿਰੋਧ ਜਿਹੜਾ ਹੈ ਉਹ ਫਿਲਮ ਨੂੰ ਲੈ ਕੇ ਜਤਾਇਆ ਜਾ ਰਿਹਾ। ਲਗਾਤਾਰ ਜਿਹੜੇ ਨਿਹੰਗ ਸਿੰਘ ਨੇ ਉਹ ਫਿਲਮ ਨੂੰ ਲੈ ਕੇ ਵਿਰੋਧ ਕਰ ਰਹੇ ਨੇ। ਪੁਲਿਸ ਵਾਲੇ ਵੀ ਇੱਥੇ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਇਹ ਪੋਸਟਰ ਜਿਹੜੇ ਨੇ ਉਹ ਹਟਵਾ ਦਿੱਤੇ ਗਏ ਨੇ ਤੇ ਫਿਲਮ ਦਾ ਜਿਹੜਾ ਸ਼ੋਅ ਹੈ ਉਹ ਵੀ ਰੱਦ ਕਰਵਾ ਦਿੱਤਾ ਗਿਆ। ਖੈਰ, ਹਜੇ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਕਿਉਂ ਉਹਨਾਂ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ, ਕਿਉਂ ਜਿਹੜੇ ਫਿਲਮ ਦੇ ਪੋਸਟਰ ਨੇ ਉਹ ਹਟਵਾ ਦਿੱਤੇ ਗਏ ਨੇ। ਇੱਕ ਪੋਸਟਰ ਇੱਥੇ ਲੱਗਾ ਹੋਇਆ ਸੀ ਤੇ ਇੱਕ ਪੋਸਟਰ ਇਹ ਜਿਹੜਾ ਮੁੱਦਾ ਕਰਵਾ ਕੇ ਰਖਵਾ ਦਿੱਤਾ ਗਿਆ। ਤੇ ਜੇ ਮੈਂ ਗੱਲ ਕਰਾਂ ਤਾਂ ਹੁਣ ਜਿਹੜੇ ਦੂਜਾ ਸ਼ੋਅ ਦੇਖਣ ਲਈ ਲੋਕ ਪਹੁੰਚੇ ਸੀ ਉਹ ਨਿਰਾਸ਼ ਹੋ ਕੇ ਵਾਪਸ ਜਾ ਰਹੇ ਨੇ, ਕਿਉਂਕਿ ਫਿਲਮ ਦਾ ਦੂਜਾ ਸ਼ੋਅ ਵੀ ਰੱਦ ਕਰਵਾ ਦਿੱਤਾ ਗਿਆ। ਅੱਜ ਪਹਿਲਾ ਦਿਨ ਸੀ, ਦੂਜਾ ਸ਼ੋਅ ਸੀ ਤੇ ਦੂਜੇ ਸ਼ੋਅ ਤੋਂ ਬਾਅਦ ਜਿਹੜਾ ਹੁਣ ਹੋਣ ਵਾਲਾ ਸ਼ੋਅ ਹੈ ਉਹ ਵੀ ਜਿਹੜਾ ਵਿਰੋਧ ਦੇ ਚਲਦੇ ਰੱਦ ਕਰਵਾ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਸਿਨੇਮਾ ਦੇ ਗਲਿਆਰਿਆਂ ਦੇ ਵਿੱਚ ਇੱਕ ਫਿਲਮ ਦੀ ਬਹੁਤ ਹੀ ਜ਼ਿਆਦਾ ਚਰਚਾ ਸੀ, ਬੜਾ ਹੀ ਕਰੇਜ਼ ਦੇਖਣ ਨੂੰ ਮਿਲਿਆ ਸੀ ਫਿਲਮ ਰਿਲੀਜ਼ਿੰਗ ਤੋਂ ਪਹਿਲਾਂ, ਕਿਉਂਕਿ ਰੱਜ ਕੇ ਪ੍ਰਮੋਸ਼ਨ ਫਿਲਮ ਦੀ ਕੀਤੀ ਗਈ ਸੀ। ਮੈਂ ਗੱਲ ਕਰ ਰਹੀ ਹਾਂ ਅਕਾਲ ਫਿਲਮ ਦੀ। ਅੱਜ PVR Patiala cinema ਘਰਾਂ ਦੇ ਵਿੱਚ ਪਹੁੰਚੇ ਹਾਂ, ਜਿੱਥੇ ਫਿਲਮ ਨੂੰ ਲੈ ਕੇ ਥੋੜਾ ਵਿਰੋਧ ਜਤਾਇਆ ਜਾ ਰਿਹਾ। ਵਿਰੋਧ ਕਿਉਂ ਹੈ, ਕੀ ਹੈ, ਇਹ ਤਾਂ ਪਤਾ ਨਹੀਂ, ਪਰ ਨਿਹੰਗ ਸਿੰਘਾਂ ਦੇ ਵੱਲੋਂ ਇੱਥੇ ਫਿਲਮ ਦੇ ਪੋਸਟਰ ਫਾੜ ਦਿੱਤੇ ਗਏ। ਜੇ ਗੱਲ ਕਰੀਏ ਤਾਂ ਫਿਲਮ ਦਾ ਪੋਸਟਰ ਹੈ ਜਿਸ ਨੂੰ ਉਸ ਮੁੱਦਾ ਕਰਕੇ ਜਿਹੜਾ ਉਹ ਰੱਖ ਦਿੱਤਾ ਗਿਆ ਹੈ ਤੇ ਲਗਾਤਾਰ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਬਾਹਰ ਆ ਕੇ ਪ੍ਰੋਟੈਸਟ ਵੀ ਕੀਤਾ ਹੈ, ਸਿਨੇਮਾ ਦੇ ਬਾਹਰ ਉਹਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ। ਤੇ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਵੀ ਇੱਕ ਪੋਸਟਰ ਲੱਗਿਆ ਹੋਇਆ ਸੀ ਜਿਹੜਾ ਉਹਨਾਂ ਦੇ ਵੱਲੋਂ ਉਤਾਰ ਦਿੱਤਾ ਗਿਆ। ਹਾਲਾਂਕਿ ਫਿਲਮ ਇੱਕ ਇਤਿਹਾਸਿਕ ਫਿਲਮ ਹੈ, ਇਤਿਹਾਸਿਕ ਫਿਲਮ ਹੈ ਤੇ ਇਸ ਫਿਲਮ ਦੇ ਵਿੱਚ ਕੁਝ ਅਜਿਹਾ ਸੀ, ਇਹ ਹਜੇ ਉਹਨਾਂ ਨੇ ਰਿਵੀਲ ਨਹੀਂ ਕੀਤਾ ਵੀ ਉਹ ਕਿਉਂ ਇਸ ਫਿਲਮ ਨੂੰ ਲੈ ਕੇ ਵਿਰੋਧ ਜਤਾ ਰਹੇ ਹੈ। ਜੇ ਮੈਂ ਗੱਲ ਕਰਾਂ ਤਾਂ ਦੂਜਾ ਸ਼ੋਅ ਵੀ ਉਹਨਾਂ ਦੇ ਵੱਲੋਂ ਕੈਂਸਲ ਕਰਾ ਦਿੱਤਾ ਗਿਆ ਹੈ। ਤਾਂ ਅੱਜ ਸਿਨੇਮਾ ਘਰਾਂ ਦੇ ਵਿੱਚ ਇੱਕ ਫਿਲਮ ਰਿਲੀਜ਼ ਹੋਈ ਸੀ ਅਕਾਲ, ਗਿੱਪੀ ਗਰੇਵਾਲ ਦੀ ਇਹ ਫਿਲਮ ਹੈ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ। ਤਾਂ ਇਸ ਫਿਲਮ ਨੂੰ ਲੈ ਕੇ ਕਾਫੀ ਜ਼ਿਆਦਾ ਕਰੇਜ਼ ਜਿਹੜਾ ਲੋਕਾਂ ਦੇ ਵਿੱਚ ਦੇਖਿਆ ਗਿਆ ਸੀ, ਪਰ ਜੇ ਇਤਿਹਾਸਿਕ ਫਿਲਮ ਹੋਣ ਦੇ ਨਾਤੇ ਮੈਂ ਗੱਲ ਕਰਾਂ ਤਾਂ ਫਿਲਮ ਦੇ ਵਿੱਚ ਓਨਾ ਕੁ ਰਿਸਪੌਂਸ ਨਹੀਂ ਆਇਆ, ਫਿਲਮ ਨੂੰ ਦੇਖਣ ਲੋਕ ਪਹੁੰਚੇ ਨਹੀਂ। ਪਰ ਜਿੰਨੇ ਕੁ ਲੋਕ ਪਹੁੰਚੇ ਸੀ, ਉਹਨਾਂ ਦੇ ਰਿਵਿਊ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਫਿਲਮ ਕਿਵੇਂ ਦੀ ਸੀ। ਪਰ ਜੇ ਮੈਂ ਗੱਲ ਕਰਾਂ ਤਾਂ ਵਿਰੋਧ ਜਿਹੜਾ ਹੈ ਉਹ ਫਿਲਮ ਨੂੰ ਲੈ ਕੇ ਜਤਾਇਆ ਜਾ ਰਿਹਾ ਲਗਾਤਾਰ। ਜਿਹੜੇ ਨਿਹੰਗ ਸਿੰਘ ਨੇ ਉਹ ਫਿਲਮ ਨੂੰ ਲੈ ਕੇ ਵਿਰੋਧ ਕਰ ਰਹੇ ਨੇ। ਪੁਲਿਸ ਵਾਲੇ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇਹ ਪੋਸਟਰ ਜਿਹੜੇ ਨੇ ਉਹ ਹਟਵਾ ਦਿੱਤੇ ਗਏ ਨੇ ਤੇ ਫਿਲਮ ਦਾ ਜਿਹੜਾ ਸ਼ੋਅ ਹੈ ਉਹ ਵੀ ਰੱਦ ਕਰਵਾ ਦਿੱਤਾ ਗਿਆ। ਖੈਰ, ਹਜੇ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਕਿਉਂ ਉਹਨਾਂ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ, ਕਿਉਂ ਜਿਹੜੇ ਫਿਲਮ ਦੇ ਪੋਸਟਰ ਨੇ ਉਹ ਹਟਵਾ ਦਿੱਤੇ ਗਏ ਨੇ। ਇੱਕ ਪੋਸਟਰ ਇੱਥੇ ਲੱਗਾ ਹੋਇਆ ਸੀ ਤੇ ਇੱਕ ਪੋਸਟਰ ਇਹ ਜਿਹੜਾ ਮੁੱਦਾ ਕਰਵਾ ਕੇ ਰਖਵਾ ਦਿੱਤਾ ਗਿਆ। ਤੇ ਜੇ ਮੈਂ ਗੱਲ ਕਰਾਂ ਤਾਂ ਹੁਣ ਜਿਹੜੇ ਦੂਜਾ ਸ਼ੋਅ ਦੇਖਣ ਲਈ ਲੋਕ ਪਹੁੰਚੇ ਸੀ, ਉਹ ਨਿਰਾਸ਼ ਹੋ ਕੇ ਵਾਪਸ ਜਾ ਰਹੇ ਨੇ, ਕਿਉਂਕਿ ਫਿਲਮ ਦਾ ਦੂਜਾ ਸ਼ੋਅ ਵੀ ਰੱਦ ਕਰਵਾ ਦਿੱਤਾ ਗਿਆ। ਅੱਜ ਪਹਿਲਾ ਦਿਨ ਸੀ, ਦੂਜਾ ਸ਼ੋਅ ਸੀ ਤੇ ਦੂਜੇ ਸ਼ੋਅ ਤੋਂ ਬਾਅਦ ਜਿਹੜਾ ਹੁਣ ਹੋਣ ਵਾਲਾ ਸ਼ੋਅ ਹੈ ਉਹ ਵੀ ਜਿਹੜਾ ਵਿਰੋਧ ਦੇ ਚਲਦੇ ਰੱਦ ਕਰਵਾ ਦਿੱਤਾ ਗਿਆ।